ਕੁਝ ਦਿਨ ਪਹਿਲਾਂ ਹੋਈ ਸ਼ਕਤੀਮਾਨ ਦੀ ਇਸ ਮੀਟਿੰਗ ਤੋਂ ਮੈਂ ਇਹ ਹਿਸਾਬ ਕਿਤਾਬ ਤਾਂ ਲਾ ਲਿਆ ਸੀ ਕਿ ਖੇਤੀ ਹੁਣ ਪਹਿਲਾਂ ਵਰਗੀ ਬਿਲਕੁਲ ਨਹੀਂ ਰਹੀ। ਸਾਨੂੰ ਖੇਤੀ ਨਹੀਂ, ਪਰ ਖੇਤੀ ਕਰਨ ਦੇ ਢੰਗ ਤਰੀਕੇ ਬਦਲਣੇ ਪੈਣਗੇ। ਸਾਨੂੰ ਇਨਵੀਟੇਸ਼ਨ ਆਇਆ ਸੀ ਸ਼ਕਤੀਮਾਨ ਦੇ ਮੈਨੂਫੈਕਚਰਿੰਗ ਪਲਾਂਟ ਦੇ ਵਿੱਚ, ਜਿੱਥੇ ਕਿ ਇੱਕ ਬਹੁਤ ਵੱਡੀ ਮੀਟਿੰਗ ਸੀ ਬੂਮ ਸਪਰੇਅਰ ਨੂੰ ਲੈ ਕੇ। ਗੁਜਰਾਤ ਦੇ ਸ਼ਹਿਰ ਰਾਜਕੋਟ ਦੇ ਵਿੱਚ ਸ਼ਕਤੀਮਾਨ ਦੇ ਮੈਨੂਫੈਕਚਰਿੰਗ ਪਲਾਂਟ ਦੇ ਵਿੱਚ ਇਹ ਮੀਟਿੰਗ ਸੀ, ਜਿੱਥੇ ਸ਼ਕਤੀਮਾਨ ਨੇ ਆਪਣੇ ਸੈਲਫ ਪ੍ਰੋਪੈਲਡ ਬੂਮ ਸਪਰੇਅਰ ਦਾ ਇੱਕ ਡੈਮੋ ਦਿਖਾਇਆ ਤੇ ਨਵੇਂ ਛੇ ਪ੍ਰੋਡਕਟ ਲਾਂਚ ਕੀਤੇ। ਅਸੀਂ ਦੇਖਿਆ ਕਿ ਕਿਵੇਂ ਇਸ ਮਸ਼ੀਨ ਦੇ ਨਾਲ ਸਾਡੀ ਸਪਰੇਇੰਗ ਦੀ ਪੂਰੀ ਦਿੱਕਤ ਹੀ ਖਤਮ ਹੋ ਜੂ, ਚਾਹੇ ਉਹ ਕੋਈ ਵੀ ਸਬਜ਼ੀ ਜਾਂ ਕੋਈ ਵੀ ਫਸਲ ਹੋਵੇ। ਹੱਥੀਂ ਸਪਰੇਅ ਕਰਨ ਨਾਲੋਂ ਕਿਤੇ ਜ਼ਿਆਦਾ ਸੌਖਾ ਆ ਇਸ ਮਸ਼ੀਨ ਦੇ ਨਾਲ ਸਪਰੇਅ ਕਰਨਾ। ਇਹਦੇ ਨਾਲ ਤੁਹਾਡਾ ਟਾਈਮ ਤੇ ਬਚਦਾ ਹੀ ਆ, ਤੇ ਜੇ ਆਪਾਂ ਇਹਨੂੰ ਬਿਜ਼ਨਸ ਮਾਡਲ ਲੈ ਕੇ ਚੱਲਾਂਗੇ ਤਾਂ ਇੱਕ ਸਾਲ ਦੇ ਵਿੱਚ ਤੁਹਾਡੇ ਸਾਰੇ ਪੈਸੇ ਵਾਪਸ ਮੋੜ ਦੂ ਇਹ ਮਸ਼ੀਨ। ਤੇ ਵੱਡੀ ਖੁਸ਼ਖਬਰੀ ਇਸ ਟਾਈਮ ਇਹ ਆ ਕਿ ਇਸ ਮਸ਼ੀਨ ਦੇ ਉੱਪਰ ਸਬਸਿਡੀ ਆ ਚੁੱਕੀ ਆ। ਜੇ ਤੁਸੀਂ ਇਸ ਮਸ਼ੀਨ ਦੇ ਬਾਰੇ ਹੋਰ ਨੌਲੇਜ ਲੈਣਾ ਚਾਹੁੰਦੇ ਹੋ, ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ, ਤਾਂ ਤੁਸੀਂ Thind machinery store ਸੁਲਤਾਨਪੁਰ ਲੋਧੀ ਵਿਖੇ ਆ ਸਕਦੇ ਹੋ। ਅਠਾਨਵੇਂ ਇੱਕ ਬਤਾਲੀ ਨੜਿਨਵੇਂ ਤਿੰਨ ਸਤੱਤਰ ਜਾਂ ਚੁਰਾਨਵੇਂ ਇੱਕ ਸੌ ਇਕਹੱਤਰ ਚੌਂਤੀ ਅੱਠ ਨੜਿਨਵੇਂ ਉੱਪਰ ਤੁਸੀਂ ਕਾਲ ਕਰ ਸਕਦੇ ਹੋ ਹੋਰ ਕਿਸੇ ਵੀ ਜਾਣਕਾਰੀ ਲਈ।